ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਵਲੋਗ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਮੇਰੇ ਪਿੰਡ ਦੇ ਸਕੂਲ ਦਾ ਜਿਹੜਾ ਗਰਾਊਂਡ ਹੈ, ਕਿਉਂਕਿ ਨਵਾਂ ਸਕੂਲ ਸਾਡੇ ਪਿੰਡ ਬਣਿਆ ਤੇ ਗਰਾਊਂਡ ਅਸੀਂ ਮੁੰਡੇ ਰਲ ਕੇ ਇਹਨੂੰ ਠੀਕ ਕਰਨਾ, ਤਾਂ ਕਿ ਖੇਡਣਾ ਬਹੁਤ ਜ਼ਰੂਰੀ ਆ। ਦੋ ਨੌਜਵਾਨ ਕਰਨ ਸ਼ੇਰ, ਹਰਪ੍ਰੀਤ ਸਿੰਘ ਗੋਪੀ ਗਰਾਊਂਡ ਦੇ ਵਿੱਚ ਸਵੇਰੇ ਹੀ ਪਹੁੰਚ ਚੁੱਕੇ ਨੇ। ਸੋ ਇਹ ਇਸ ਦੀ ਹਾਲਤ ਹੈ, ਜਿਹੜੀ ਜਗ੍ਹਾ ਹੈ ਉਬੜ ਖਾਬੜ ਹੈ, ਸੋ ਕੋਈ ਵੀ ਚੀਜ਼ ਸਹੀ ਕੰਮ ਨਹੀਂ ਕਰਦੀ। ਘਾਹ ਬਹੁਤ ਵੱਡਾ ਵੱਡਾ। ਸੋ ਅੱਜ ਇੱਥੇ ਤੇ ਟਰੈਕਟਰ ਫੇਰਿਆ ਜਾਏਗਾ। ਗੋਪੀ ਵੱਲੋਂ ਆਪਣੇ ਢਿੱਡ ਨਾਲ ਪੂਰਾ ਜੱਦੋ-ਜਹਿਦ ਚੱਲ ਰਹੀ ਹੈ, ਉਹਨੂੰ ਮਨਾਇਆ ਜਾ ਰਿਹਾ ਹੈ, ਢਿੱਡ ਨੂੰ ਮਰੋੜਿਆ ਜਾ ਰਿਹਾ ਹੈ ਪੂਰੀ ਤਰ੍ਹਾਂ।
ਮੋੜ ਤਰੋੜ ਕੇ ਪੇਸ਼ ਕਰਿਆ ਜਾ ਰਿਹਾ।
ਕਰਨ ਜੀ ਸਵੇਰੇ ਸਵੇਰੇ ਉੱਠ ਕੇ ਆਏ ਤੇ ਹੈ ਨੇ, ਪਰ ਫੋਨ ਫੋਨ ਤੇ ਇਸ ਟਾਈਮ ਰੀਲਾਂ ਵੇਖ ਰਹੇ ਨੇ ਤੇ ਇਹ ਜਿਹੜੀ ਨਵੀਂ ਜਿਮ ਹੈ ਇਹਦਾ ਆਨੰਦ ਲੈ ਰਹੇ ਨੇ। ਹਲੋ ਗਾਇਸ, ਟਰੈਕਟਰ ਆ ਚੁੱਕਿਆ ਹੈ।
ਲੋ ਜੀ, ਟਰੈਕਟਰ ਆਇਆ ਬਾਅਦ 'ਚ ਤੇ ਰਿਪੇਅਰ ਪਹਿਲਾਂ ਮੰਗਣ ਲੱਗ ਗਿਆ। ਸਾਡੇ ਡਰਾਈਵਰ ਸਾਹਿਬ ਸਿਆਣੇ ਸੀ ਤੇ ਉਹਨਾਂ ਨੇ ਰਿਪੇਅਰ ਤਾਂ ਆਪਣੇ ਆਪ ਕਰ ਲਈ, ਪਰ ਤੇਲ ਤਾਂ ਸਾਨੂੰ ਹੀ ਪਵਾਉਣਾ ਪੈਣਾ ਸੀ ਨਾ। ਸੋ ਮੈਂ ਤੇ ਕਰਨ ਜੀ ਅਸੀਂ ਪੰਪ ਤੇ ਗਏ, ਤੇਲ ਲੈ ਕੇ ਆਇਆ ਤੇ ਮਿਸਤਰੀ ਜੀ ਨੇ ਸਾਰਾ ਤੇਲ ਜਿਹੜਾ ਆ ਉਹ ਟੈਂਕੀ 'ਚ ਪਾਇਆ ਅਤੇ ਆਪਣੇ ਅੰਦਰ ਪਾਈ ਚਾਹ ਤੇ ਕਰਤਾ ਕੰਮ ਸ਼ੁਰੂ।
ਸੋ ਪਿੰਡ ਦੇ ਸਰਪੰਚ ਵੀ ਆ ਗਏ ਨੇ, ਹੋਰ ਪਤਵੰਤੇ ਸੱਜਣ ਵੀ ਪਹੁੰਚੇ ਨੇ। ਸੋ ਸਾਨੂੰ ਕੰਮ ਕਰਦੇ ਵੇਖ ਭਿੰਦਰ ਵੀਰ ਜੀ, ਕਿਉਂਕਿ ਉਹਨਾਂ ਦਾ ਘਰ ਨੇੜੇ ਸੀ, ਸਾਡੇ ਲਈ ਚਾਹ ਲੈ ਕੇ ਆਏ। ਇਸ ਵਕਤ ਸਾਡੇ ਨਾਲ ਰਮਨ ਬੇਦੀ ਵੀ ਜੁਆਇਨ ਕਰ ਚੁੱਕਿਆ ਸੀ ਤੇ ਜਿਹੜਾ ਕਬਾੜ ਸੀ ਉਹਨਾਂ ਨੂੰ ਅਸੀਂ ਅੱਗ ਵੀ ਲਾ ਰਹੇ ਸੀ ਤਾਂ ਕਿ ਗਰਾਊਂਡ ਬਿਲਕੁਲ ਸਾਫ਼ ਹੋ ਜਾਵੇ।
ਗੋਲ ਹੋ ਜਾਣੇ ਸੀ। ਫਿਰ ਹੁਣ ਆਈਪੀਐਲ ਬੋਰਿੰਗ ਨਹੀਂ ਹੋ ਗਿਆ ਥੋੜਾ ਜਿਹਾ?
ਹਾਂ, ਮੈਂ ਵੇਖਿਆ ਹੀ ਨਹੀਂ ਕੱਲ੍ਹ ਵੇਲਾ।
ਬੋਰਿੰਗ ਹੋ ਗਿਆ
ਇਹੀ ਕੁਝ ਕਰਨਾ।
ਬਾਬਾ ਇੱਥੇ ਫੜ ਕੇ ਰੱਖ।
ਫੜ ਕੇ ਰੱਖ ਦੋ ਮਿੰਟ ਬਸ।
ਬਟ ਉਹ ਵੜਦਾ ਹੀ ਕਹਿੰਦਾ ਖਿੱਚ ਕੇ ਲਿਆ ਵਾੜ ਕਰੀਏ ਕਹਿੰਦਾ।
ਓਕੇ ਜੀ।
ਕੁਝ ਸਮੇਂ ਬਾਅਦ ਸਾਡੇ ਨਾਲ ਪਰਮ, ਜੋਤ, ਸਨੀ ਤੇ ਭਗਤ ਸਿੰਘ ਵੀ ਜੁੜ ਗਏ। ਆਉਂਦੇ ਸਾਰ ਹੀ ਉਹਨਾਂ ਨੇ ਆਪਣਾ ਕੰਮ ਸ਼ੁਰੂ ਕਰਤਾ।
ਵਾਹ ਬਈ ਵਾਹ, ਕਰੋ ਵੀ ਪਹਿਲਵਾਨਾਂ ਦਾ ਮਾਣ ਤਾਣ ਭਾਈ।
ਵਾਹ ਜੀ ਵਾਹ, ਕਰੋ ਸਨਮਾਨ ਪਹਿਲਵਾਨਾਂ ਦਾ।
ਵਾਹ ਬਈ ਵਾਹ, ਆ ਆ ਜੋਧਾ ਜੋਧਾ ਇਹ ਆ ਲੈ।
ਹੈ ਕਰੋ ਸਨਮਾਨ ਪਹਿਲਵਾਨਾਂ ਦਾ।
ਆ ਇਹ ਜੀ ਜੋਧਾ, ਦੇਸੀ ਦੇਸੀ ਖੁਰਾਕਾਂ ਨਾਲ ਪਲਿਆ।
ਕੱਟਾ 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 ਕੱਟਾ।
ਆ ਨੇਪਰਾ ਦੇ ਨਾਨਕੇ ਰਹਿੰਦੇ ਮੁੰਡੇ ਦੇ,
ਮਥਾਣਾ ਸਾਹਿਬ ਪਲਿਆ ਹੀ, ਗੁਰਦੁਆਰੇ ਸਿਰ ਤੇ ਹੀ ਪਲਿਆ।
ਆਮ ਘਰ ਨਹੀਂ ਪਾਲ ਸਕਦਾ ਇਹਨੂੰ। ਵੇਖ ਕੇ ਨਿਆਣਾ ਨਾ ਡੇਗਦੀ। ਇਹ ਜੋਧਾ।
ਗਿਨ ਕਨਾਕੜ ਨਾ।
ਸੋ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜਦੋਂ ਤੱਕ ਸਾਡਾ ਗਰਾਊਂਡ ਨਹੀਂ ਬਣਦਾ, ਗਰਾਊਂਡ ਨਾਲ ਸੰਬੰਧਿਤ ਵੀਡੀਓਜ਼ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਕਿਉਂਕਿ ਇਹ ਇੱਕ ਅਸੀਂ ਯਾਦਗਾਰ ਤਿਆਰ ਕਰ ਰਹੇ ਹਾਂ। ਸਾਡੇ ਸਾਰੇ ਨੌਜਵਾਨਾਂ ਦੀ ਮਿਹਨਤ ਨਾਲ ਅਸੀਂ ਆਪਣਾ ਇੱਕ ਛੋਟਾ ਜਿਹਾ ਗਰਾਊਂਡ ਤਿਆਰ ਕਰ ਰਹੇ ਹਾਂ। ਸੋ ਅੱਜ ਤਵੀਆਂ ਫਿਰੀਆਂ ਨੇ, ਫਿਰ ਕੰਪਿਊਟਰ ਕਿਰਾਇਆ ਵੀ ਫਿਰਨਾ। ਸੋ ਹੌਲੀ ਹੌਲੀ ਇਸ ਗਰਾਊਂਡ ਦੇ ਅਸੀਂ ਸਾਰੀ ਰੂਪ ਰੇਖਾ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਅੱਜ ਵੀਡੀਓ ਵਿੱਚ ਇੰਨਾ ਹੀ। ਵੀਡੀਓ ਨੂੰ ਦੇਖਣ ਲਈ ਧੰਨਵਾਦ।